ਡਰੱਗ ਇੰਸਪੈਕਟਰ ਹਾਂ। On the based of secret information, ਸਾਨੂੰ ਕੱਲ੍ਹ ਕੱਲ੍ਹ ਇਨਫੋਰਮੇਸ਼ਨ ਇੱਕ ਆਈ ਸੀ, ਇਨਫੋਰਮਰ ਨੇ ਸਾਨੂੰ ਦੱਸਿਆ ਕਿ ਪਾਕਿਸਤਾਨ ਤੋਂ ਇੱਕ ਮੈਡੀਸਿਨ ਜਿਹੜੀ ਆਈ ਆ, ਉਹ ਪਿੰਡ ਮਾਨਕਪੁਰਾ ਦਾ ਇੱਕ ਨਿਰਵੈਲ ਸਿੰਘ ਵਾ, ਸਨ of Dulla Singh, ਉਹ ਵੇਚਦਾ ਵਾ ਪਿੰਡ ਦੇ ਵਿੱਚ। ਉਸਦੇ ਬੇਸ ਦੇ ਉੱਤੇ ਅਸੀਂ ਐਸ ਐਚ ਓ ਕੱਚਾ ਪੱਕਾ ਸਰਦਾਰ ਬਲਰਾਜ ਸਿੰਘ ਜੀ ਅਤੇ ਮੇਰੇ ਵੱਲੋਂ ਇੱਕ ਟੀਮ ਬਣ ਕੇ ਅਸੀਂ ਦੋਵਾਂ ਨੇ ਜੁਆਇੰਟ ਰੇਡ ਕੀਤੀ। ਜੁਆਇੰਟ ਰੇਡ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਦੇ ਵਿੱਚ ਗਏ, ਪਿੰਡ ਮਾਨਕਪੁਰਾ, ਜੋ ਕਿ ਕੱਚਾ ਪੱਕਾ ਦੇ ਬਿਲਕੁਲ ਲਾਗੇ ਆ ਪਿੰਡ। ਉਹਨਾਂ ਦੇ ਘਰ ਦੇ ਵਿੱਚ ਜਾ ਕੇ ਅਸੀਂ ਜਦੋਂ ਤਲਾਸ਼ੀ ਲਈ ਤਾਂ ਉਹਨਾਂ ਦੇ ਘਰ ਦੇ ਵਿੱਚੋਂ ਉਹ ਦਵਾਈ ਜਿਹੜੀ ਆ ਰਿਕਵਰ ਹੋਈ। ਉਹ ਦਵਾਈ ਤੋਂ ਅਸੀਂ ਦਸ ਤਰ੍ਹਾਂ ਦੀ ਦਵਾਈ ਜਿਹੜੀ ਆ ਉਹ ਅਸੀਂ ਸੀਜ਼ ਕਰ ਲਈ। ਸੀਜ਼ ਕਰਨ ਤੋਂ ਬਾਅਦ ਚਾਰ ਤਰ੍ਹਾਂ ਦੇ ਸੈਂਪਲ ਜਿਹੜੇ ਅਸੀਂ ਉਹ ਭੇਜ ਦਿੱਤੇ ਆ ਆਪਣੀ ਜਿਹੜੀ ਪੰਜਾਬ ਦੀ ਡਰੱਗ ਲੈਬ ਹੈਗੀ ਆ ਖਰੜ, ਉਹਨਾਂ ਦਾ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਐਕਚੁਅਲ ਉਹ ਕੀ ਆ।
ਸਰ, ਇਹ ਕਿੱਦਾਂ ਲੈ ਕੇ ਆਇਆ ਇੰਨੀ ਵੱਡੀ ਬਰਾਮਦੀ ਦੇ ਵਿੱਚ, ਕਿੱਦਾਂ ਇਨਫੋਰਮੇਸ਼ਨ ਸਾਨੂੰ?
ਦੇਖੋ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਪੁਲਿਸ ਨੇ ਕੀਤੀ, ਉਹਨਾਂ ਵਿੱਚੋਂ ਇਹੋ ਹੀ ਉਹਨਾਂ ਨੇ ਕਿਹਾ ਕਿ ਅਸੀਂ ਜਥੇ ਦੇ ਨਾਲ ਗਏ ਸੀ, ਜਥੇ ਦੇ ਨਾਲ ਜਦੋਂ ਅਸੀਂ ਵਾਪਸ ਆਏ ਤਾਂ ਉਦੋਂ ਅਸੀਂ ਇਹ ਦਵਾਈ ਜਿਹੜੀ ਆ ਲੈ ਕੇ ਆਏ ਹਾਂ।
ਕਿੰਨੀ ਕੁ ਮਾਤਰਾ 'ਚ ਫੜੀ ਗਈ, ਕਿੰਨੀ ਕੀ ਕੀ ਹੈ, ਕੀ ਸੀ ਰਿਪੋਰਟ?
ਦਸ ਤਰ੍ਹਾਂ ਦੀਆਂ ਦਵਾਈਆਂ ਵਾ, ਟੋਟਲ ਟੈਬਲੇਟ ਜਿਹੜੀਆਂ ਬਣਦੀਆਂ ਵਾ ਉਹ ਬਣਦੀਆਂ ਵਾ ਜੀ ਪੰਜ ਹਜ਼ਾਰ ਦੇ ਕਰੀਬ, ਪੰਜ ਹਜ਼ਾਰ ਦੀ।
ਹੂੰ।
ਇਹਨਾਂ ਵਿੱਚੋਂ ਨਸ਼ੀਲੀ ਦਵਾਈ ਕੋਈ ਨਹੀਂ ਹੈਗੀ।
ਹੂੰ।
ਇਹਨਾਂ ਵਿੱਚੋਂ ਕੁਛ ਸਟੀਰੋਇਡ ਹੈ, ਕੁਛ ਕੋਲਡ ਵਾਸਤੇ ਜਿਹੜੀ ਕਲੋਰਫੇਨਰਾਮਾਈਨ ਇੱਕ ਟੈਬਲੇਟ ਯੂਜ਼ ਹੁੰਦੀ, ਕੁਛ ਉਹ ਹੈ, ਐਂਡ ਮਿਥਾਈਲ ਕੋਬਾਲਾਮਿਨ ਟੈਬਲੇਟ।
ਹੂੰ। ਸਰ, ਕਿਸੇ ਮੈਡੀਕਲ ਸਟੋਰ ਦੀ ਵੀ ਚੈਕਿੰਗ ਕੀਤੀ ਇਸ ਸੰਬੰਧ ਵਿੱਚ?
ਉਸ ਹਾਂ, ਦਿਆਲਪੁਰੇ ਦੋ ਤਿੰਨ ਮੈਡੀਕਲ ਸਟੋਰਾਂ ਦੀ ਅਸੀਂ ਚੈਕਿੰਗ ਕੀਤੀ ਹੈ ਨਾਲ ਹੀ।
ਸਰ, ਇਹ ਜਿਹੜੀਆਂ ਇੱਕੋ ਦਮ ਇਹ ਚੈਕਿੰਗ ਕਰਨ ਦਾ ਕਾਰਨ ਕਿਸ ਤਰ੍ਹਾਂ ਹੈ? ਸੈਂਟਰ ਵੱਲੋਂ ਕਰਤਾ ਜਾਂ ਸ਼ਹਿਰ ਵੱਲੋਂ ਕਰਤਾ?
ਇਹ ਸਾਡੇ ਮਾਨਯੋਗ ਸ਼੍ਰੀ ਦਿਲਰਾਜ ਸਿੰਘ ਜੀ, ਜੋ ਸਾਡੇ Commissioner Food and Drug Administration ਨੇ, ਉਹਨਾਂ ਦੀ ਹਦਾਇਤਾਂ ਨੇ ਕਿ ਜ਼ੀਰੋ ਟੋਲਰੈਂਸ ਅਗੇਂਸਟ ਡਰੱਗ। ਉਹ 'ਤੇ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਾਨੂੰ ਸਖਤ ਹਦਾਇਤਾਂ ਨੇ ਕਿ ਤੁਸੀਂ ਮਤਲਬ ਯੁੱਧ ਨਸ਼ਿਆਂ ਵਿਰੁੱਧ ਦੀ ਜਿਹੜੀ ਕਾਰਵਾਈ ਕਰਨੀ, ਉਹਦੇ ਤਹਿਤ ਹੀ ਸਿਵਲ ਸਰਜਨ ਸਾਹਿਬ ਦੇ ਦੇ ਹੁਕਮਾਂ ਤਹਿਤ ਹੀ ਇਹ ਸਾਰੀ ਕਾਰਵਾਈ ਜਿਹੜੀ ਕੀਤੀ ਗਈ।
ਜਿਹੜੀ ਪਾਕਿਸਤਾਨ ਤੋਂ ਜਿਹੜੀ ਜਿਹੜੇ ਫੜਿਆ ਗਿਆ ਸਮਾਨ ਦਵਾਈਆਂ, ਇਹਦੇ ਵਿਰੁੱਧ ਕੀ ਕਾਰਵਾਈ ਕੀਤੀ ਜਾਏਗੀ? ਪੁਲਿਸ ਵੱਲੋਂ ਕੀਤੀ ਜਾ ਰਹੀ, ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਫਿਲਹਾਲ ਤਾਂ ਜਿਹੜੀ ਦਵਾਈ ਅਸੀਂ ਆਪਣੀ ਕਸਟਡੀ ਦੇ ਵਿੱਚ ਲੈ ਕੇ ਅੱਜ ਕਸਟਡੀ ਆਰਡਰ ਲੈ ਲਿਆ ਅਤੇ ਨਾਲ ਕਸਟਮ ਵਿਭਾਗ ਨੂੰ ਵੀ ਇਸ ਸੰਬੰਧੀ ਇੱਕ ਸੂਚਨਾ ਭੇਜ ਦਿੱਤੀ ਗਈ ਹੈ, ਉਹਨਾਂ ਨੂੰ ਕਾਰਵਾਈ ਕਰਨ ਲਈ ਵੀ ਅਸੀਂ ਕਿਹਾ ਗਿਆ ਵਾ। ਅਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਇੱਕ ਸ਼ੋਕੋਜ਼ ਨੋਟਿਸ ਇਸ਼ੂ ਕਰਾਂਗੇ।
ਜੀ।
ਜੇ ਸ਼ੋਕੋਜ਼ ਨੋਟਿਸ ਦਾ ਉਹ ਜਵਾਬ ਦਿੰਦੇ, ਸਾਨੂੰ ਕੋਈ ਬਿੱਲ ਪ੍ਰੋਵਾਈਡ ਕਰਦੇ ਆ, ਸੇਲ ਸੌਰੀ ਪਰਚੇਜ਼ ਬਿੱਲ ਜਾਂ ਕੋਈ ਇੰਪੋਰਟ ਦਾ ਲਾਇਸੈਂਸ ਸਾਨੂੰ ਦੇਣਗੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿ ਕੀ ਹੈਗਾ ਇਹਨਾਂ ਕੋਲ ਲਾਇਸੈਂਸ ਹੈ।
ਸਰ, ਇਹ ਜਿਹੜੇ ਸਾਲਟ ਨੇ ਦਵਾਈਆਂ ਦੇ, ਕਿਸ ਪਰਪਸ ਲਈ ਯੂਜ਼ ਹੁੰਦੇ? ਕੋਈ ਨਸ਼ੇ ਲਈ ਜਾਂ ਕਿਸ ਕਿਸ ਮੁੱਦੇ ਲਈ ਸੀਗੇ ਇਹ?
ਨਹੀਂ, ਫਿਲਹਾਲ ਤਾਂ ਇਹ ਨਸ਼ੇ ਵਾਸਤੇ ਨਹੀਂ ਯੂਜ਼ ਹੁੰਦੇ, ਇਹ ਤਾਂ ਸਟੀਰੋਇਡ ਨੇ ਅਤੇ ਨਾਲ ਇੱਕ ਕੋਲਡ ਵਾਸਤੇ ਯੂਜ਼ ਹੁੰਦਾ ਹੈ ਕਲੋਰਫੇਨਰਾਮਾਈਨ, ਸੀ ਪੀ ਐਮ ਉਹਨੂੰ ਸ਼ੋਰਟ ਫੋਰਮ 'ਚ ਬੋਲਦੇ ਆ, ਉਹ ਰਿਕਵਰ ਕੀਤਾ ਗਿਆ।
ਹੂੰ।
ਨਾਲ ਮਿਥਾਈਲ ਕੋਬਾਲਾਮਿਨ, ਜਿਹੜਾ ਅਸੀਂ ਮੇਨਲੀ ਮਲਟੀਵਿਟਾਮਿਨ ਜਿਹਨੂੰ ਕਹਿ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਸ ਤਰ੍ਹਾਂ ਹੋ ਗਿਆ ਦਵਾਈਆਂ?
ਲੋਕਾਂ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਹਾਂ ਅਸੀਂ ਜਿਹੜੇ ਕੈਮਿਸਟ ਨੇ ਸਾਡੇ ਕਿ ਤੁਸੀਂ ਕੋਈ ਵੀ ਦਵਾਈ ਜਿਹੜੀ ਡਾਕਟਰ ਦੀ ਪਰਚੀ ਤੋਂ ਬਿਨਾਂ ਨਾ ਵੇਚੋ ਅਤੇ ਜਿਹੜੀਆਂ ਦਵਾਈਆਂ ਬੈਨ ਆ ਦੁਕਾਨ 'ਤੇ ਨਾ ਰੱਖੀਆਂ ਜਾਣ, ਐਕਸਪਾਇਰ ਡਰੱਗ ਵੱਖਰੀਆਂ ਰੱਖੀਆਂ ਜਾਣ ਉਹਨਾਂ ਦਾ ਵੱਖਰਾ ਇੱਕ ਕਬੜ ਜਾਂ ਅ, ਵੱਖਰਾ ਕਾਰਡਬੋਰਡ ਦੇ ਵਿੱਚ ਉਹਨਾਂ ਨੂੰ ਪੈਕ ਕਰਕੇ ਰੱਖਿਆ ਜਾਵੇ ਅਤੇ ਜਿਹੜੀ ਸਰਕਾਰ ਦੇ ਹੁਕਮ ਆ ਉਹਨਾਂ ਦੀ ਪਾਲਣਾ ਕੀਤੀ ਜਾਵੇ ਅਤੇ ਸਾਡਾ ਪਰਪਸ ਇਹ ਹੈ ਕਿ ਅਸੀਂ ਡਰੱਗ ਐਂਡ ਕਾਸਮੈਟਿਕ ਐਕਟ ਨੂੰ ਅੱਛੇ ਤਰੀਕੇ ਨਾਲ ਇੰਪਲੀਮੈਂਟ ਕਰੀਏ।